ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਚਾਚਾ ਚਪੇੜਾਂ ਵਾਲਾ। ਅੱਜ ਮੈਂ ਵੀਜ਼ਾ ਕੇਅਰ ਗਲੋਬਲ ਤੇ ਬੈਠਾ ਵਾਂ ਔਰ ਤੁਹਾਡੇ ਮਨ ਦੀਆਂ ਗੱਲਾਂ ਕਰਨ ਵਾਸਤੇ ਮੇਰੇ ਨਾਲ ਨੇ ਅੰਕੁਸ਼ ਸਾਹਨੀ ਜੀ, ਜਿਹੜੇ ਕਿ ਇੱਥੋਂ ਦੇ ਮੈਨੇਜਿੰਗ ਡਾਇਰੈਕਟਰ ਨੇ। ਸਾਹਨੀ ਸਾਹਿਬ, Welcome.
ਸਤਿ ਸ਼੍ਰੀ ਅਕਾਲ।
ਮੈਂ ਅਕਸਰ ਦੇਖਦਾ ਵਾਂ ਸੋਸ਼ਲ ਮੀਡੀਆ ਤੇ ਕਿ ਕੰਪਨੀਆਂ ਵਾਲੇ ਗੱਲਾਂ ਕਰਦੇ ਨੇ ਜੀ, ਮੈਂ ਪੰਜਾਹ ਵੀਜ਼ੇ ਲਵਾਤੇ, ਵੀਜ਼ਾ ਇੱਥੇ ਲਵਾਓ ਜੀ, ਐ ਮੈਂ ਸਾਰੀ ਫੈਮਿਲੀ ਦਾ ਵੀਜ਼ਾ ਲਵਾਤਾ, ਐਦਾਂ ਕਰਤਾ। ਪਰ ਮੇਰੇ ਸਵਾਲ ਥੋੜੇ ਜਿਹੇ ਡਿਫਰੈਂਟ ਹੋਣਗੇ ਉਹਨਾਂ ਨਾਲੋਂ, ਕਿਉਂਕਿ ਉੱਥੇ ਜਿਹੜਾ ਹੈ ਨਾ ਸਿਰਫ ਵੀਜ਼ੇ ਲੱਗੇ ਦੱਸੇ ਜਾਂਦੇ ਨੇ। ਵੀਜ਼ਾ ਕਿੱਦਾਂ ਲਵਾਉਣਾ, ਕਿਹਨੇ ਲਵਾਉਣਾ, ਕਿੱਦਾਂ ਜਾਣਾ, ਕਿੱਥੇ ਜਾਣਾ, ਇਹ ਮੈਂ ਸਾਰਾ ਹੀ ਤੁਹਾਨੂੰ ਪੁੱਛਾਂਗਾ ਤਾਂ ਕਿ ਜਿਹੜੇ ਸਾਡੇ ਦਰਸ਼ਕ ਨੇ ਉਹ ਇਹ ਜਾਣ ਸਕਣ ਕਿ ਇਹ ਸਾਰਾ ਪ੍ਰੋਸੈਸ ਕਿੱਦਾਂ ਹੁੰਦਾ ਹੈ ਤੇ ਕੌਣ-ਕੌਣ ਐਲੀਜੀਬਲ ਹੈ ਇਹਦੇ ਵਾਸਤੇ, ਤਾਂ ਕਿ ਜਿਹੜੇ ਆਮ ਘਰਾਂ ਦੇ ਬੱਚੇ ਨੇ, ਜਿਹੜੇ ਗਰੀਬ ਨੇ ਵਿਚਾਰੇ ਨੇ, ਉਹ ਆਪਣੇ ਪੈਸੇ ਨਾ ਖਰਾਬ ਕਰਨ ਤੇ ਸਹੀ ਸਲਾਹ ਲੈ ਕੇ ਸਹੀ ਜਗ੍ਹਾ ਤੇ ਪਹੁੰਚ ਕੇ ਆਪਣਾ ਫਿਊਚਰ ਬਣਾ ਸਕਣ। ਸੋ ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਹੈ ਕਿ ਤੁਸੀਂ ਕਿਸ-ਕਿਸ ਕੰਟਰੀ 'ਚ ਬੱਚੇ ਭੇਜਦੇ ਹੋ ਜਾਂ ਬੰਦਿਆਂ ਨੂੰ ਭੇਜਦੇ ਹੋ ਔਰ ਕਿਸ-ਕਿਸ ਤਰ੍ਹਾਂ ਦੇ ਵੀਜ਼ੇ ਲਵਾਉਂਦੇ ਹੋ?
ਅਸੀਂ ਜੀ Student visa ਕਰਦੇ ਹਾਂ। Student visa ਦੀ ਗੱਲ ਕਰੀਏ ਤੇ ਅਸੀਂ ਅਕ੍ਰੋਸ ਦਾ ਗਲੋਬ ਕੰਮ ਕਰਦੇ ਹਾਂ, ਜਿਵੇਂ ਕਿ U S A, U K, Canada, New Zealand, Australia. ਜੇ ਛੋਟੀ ਕੰਟਰੀਜ਼ ਦੀ ਗੱਲ ਕਰ ਲਈਏ, Singapore, Cyprus, Mauritius ਤੇ ਯੂਰਪ ਤੇ Schengen, ਆਲਮੋਸਟ ਸਾਰਾ ਏਰੀਆ ਅਸੀਂ ਕਵਰ ਕਰਦੇ ਹੈਗੇ। ਤੇ Visitor visa ਤੇ Tourist visa ਤੇ ਆਪਣਾ Holiday packages ਅਸੀਂ ਡੀਲ ਕਰਦੇ ਹੈਗੇ ਹਾਂ।
Holiday ਪੈਕੇਜ ਵੀ ਕਰਦੇ ਹੋ?
ਜੀ ਸਰ।
ਓਕੇ,
ਤੇ ਪਲੱਸ Canada ਦੀ ਪੀਆਰ ਦੇ ਵਿੱਚ ਤੇ Australia ਦੀ ਪੀਆਰ ਦੇ ਵਿੱਚ ਵੀ ਅਸੀਂ ਮਾਹਿਰ ਹਾਂ, ਸਾਡੇ ਮਾਹਿਰ ਵਕੀਲਾਂ ਨਾਲ ਅਸੀਂ ਮਿਲ ਕੇ ਕੰਮ ਕਰਦੇ ਹੈਗੇ।
Very good. ਅੰਕੁਸ਼ ਜੀ, ਅੱਜ ਕੱਲ ਸੋਸ਼ਲ ਮੀਡੀਆ ਤੇ ਬਹੁਤ ਰੌਲਾ ਪਿਆ ਹੋਇਆ ਕਿ Canada ਦੀ ਪੀਆਰ ਬੰਦ ਹੋ ਗਈ ਹੈ, ਈਵਨ Canada ਦੇ ਵੀਜ਼ੇ ਬੰਦ ਹੋ ਗਏ ਆ, ਔਰ ਤੁਸੀਂ ਕਿਹਾ ਮੈਂ Canada ਦਾ ਕੰਮ ਕਰਦਾ ਵਾਂ। ਕੀ ਇਸ ਵੇਲੇ ਇਹ ਉੱਥੇ ਜਾਣਾ ਸੰਭਵ ਹੈ? ਔਰ ਜਾਣਾ ਸੰਭਵ ਹੈ ਤੇ ਕਿਸ ਤਰ੍ਹਾਂ ਸੰਭਵ ਹੈ, ਮੈਨੂੰ ਦੱਸੋ।
ਜੀ।
ਅਗਰ ਜੇ ਵੀਜ਼ੇ ਹੀ ਬੰਦ ਹੋ ਗਏ ਨੇ, ਪੀਆਰ ਬੰਦ ਹੋ ਗਈ ਹੈ, ਤੇ ਬੱਚੇ ਉੱਥੇ ਕਿਸ ਤਰ੍ਹਾਂ ਭੇਜ ਰਹੇ ਹੋ ਤੁਸੀਂ?
ਪਹਿਲੇ ਤਾਂ ਸਰ ਬੜਾ ਵੱਡਾ ਰੂਮਰ ਹੈਗਾ ਕਿ Canada ਦੇ ਵੀਜ਼ੇ ਬੰਦ ਹੋ ਗਏ ਨੇ। ਮੈਂ ਦਾਅਵਾ ਕਰਕੇ ਕਹਿੰਦਾ ਸਰ, ਇੱਕ ਵੀ ਵੀਜ਼ਾ Canada ਨੇ ਬੰਦ ਨਹੀਂ ਕੀਤਾ। ਉਹਨਾਂ ਨੇ ਉਹਨਾਂ ਕਾਲਜਸ ਦੇ ਨੱਥ ਬੰਨੀ ਹੈ, ਕਿਉਂਕਿ ਇੰਨੇ ਸਾਲਾਂ ਤੋਂ ਆਪਾਂ ਜਦੋਂ ਬਾਹਰ ਜਾਂਦੇ ਹਾਂ, ਆਪਾਂ ਕਹਿ ਕੇ ਜਾਂਦੇ ਹਾਂ ਆਪਾਂ ਕੁਆਲਿਟੀ ਐਜੂਕੇਸ਼ਨ ਲੈਣ ਜਾ ਰਹੇ ਹਾਂ। ਆਪਾਂ ਲੱਖਾਂ ਜਿਹੜੀ ਹਜ਼ਾਰਾਂ ਦੀ ਐਜੂਕੇਸ਼ਨ ਆਪਾਂ ਲੱਖਾਂ 'ਚ ਲੈਣ ਜਾਂਦੇ ਹਾਂ, ਤੇ ਆਪਾਂ ਇਹ ਕਹਿ ਕੇ ਜਾਂਦੇ ਹਾਂ ਵੀ ਆਪਾਂ ਕੁਆਲਿਟੀ ਐਜੂਕੇਸ਼ਨ, ਮਤਲਬ ਕਿ ਬਹੁਤ ਆਪਣੀ ਹੋਮ ਕੰਟਰੀ ਤੋਂ ਵਧੀਆ ਐਜੂਕੇਸ਼ਨ ਆਪਾਂ ਉੱਥੇ ਇਨਫਰਾਸਟ੍ਰਕਚਰ ਵਗੈਰਾ ਲੈਣ ਜਾ ਰਹੇ ਹਾਂ। ਬਾਕੀ ਜਿਹੜੇ ਕਾਲਜਸ ਉੱਥੇ ਆ, ਵੀਜ਼ਾ ਨਾਲੋਂ ਕਾਲਜਸ ਜਿਹੜੇ ਬੰਦ ਹੋਏ ਆ, ਜਿਹੜਾ ਗਵਰਨਮੈਂਟ ਸਰਕਾਰ ਨੇ ਸਰਕਾਰ ਨੇ ਵੀਜ਼ਾ ਨਹੀਂ ਬੰਦ ਕੀਤੇ, ਉਹਨਾਂ ਨੇ ਉੱਥੇ ਕਾਲਜਸ ਬੰਦ ਕੀਤੇ ਜਿਹੜੇ ਇੱਕ ਕਮਰੇ ਦੇ ਵਿੱਚ ਚੱਲ ਰਹੇ ਸੀਗੇ, ਜਿਹੜੇ ਆਈਲੈਟਸ ਇੰਸਟੀਚਿਊਟ ਜਾਂ ਛੋਟੇ ਇੰਸਟੀਚਿਊਟ ਵਗੈਰਾ ਦੋ ਜਾਂ ਤਿੰਨ ਕਮਰੇ 'ਚ ਕਾਲਜ ਬਣਿਆ ਹੋਇਆ ਸੀਗਾ, ਜਿਸ 'ਚ ਬੱਚੇ ਨਾਲ ਇੱਕ ਕਹਿ ਲਓ ਵੀ ਡਿਗਰੀ ਵੇਚਣ ਦਾ ਕੰਮ ਚੱਲ ਰਿਹਾ ਸੀਗਾ। ਵੀ ਆਪਾਂ ਬੜੀ ਵਾਰੀ ਦੇਖਦੇ ਹਾਂ ਕਿ ਉੱਥੇ ਕੁਝ ਜਗ੍ਹਾ ਦੇ ਵਿੱਚ ਇੱਕ ਦੋ ਵਾਰੀ ਵਾਰਦਾਤਾਂ ਵੀ ਹੋਈਆਂ, ਕੁਝ ਬੱਚਿਆਂ ਨੇ ਹੁੱਲੜਬਾਜ਼ੀ ਵੀ ਕੀਤੀ। ਇਹ ਉਹ ਬੱਚੇ ਨੇ ਜਿਹੜੇ ਬੱਚੇ ਉੱਥੇ ਕੋਈ ਪੜ੍ਹਨਾ ਨਹੀਂ ਚਾਹ ਰਹੇ, ਉਹਨਾਂ ਨੂੰ ਪ੍ਰਾਈਵੇਟ ਕਾਲਜ ਵਿੱਚ ਦਾਖਲਾ ਮਿਲਿਆ ਔਰ ਉੱਥੇ ਪੜ੍ਹਨ ਦੀ ਬਜਾਏ ਉਹ ਇਹ ਚੀਜ਼ਾਂ 'ਚ ਜ਼ਿਆਦਾ ਇੰਟਰਸਟਿਡ ਰਹਿੰਦੇ ਨੇ।
ਅੰਕੁਸ਼ ਜੀ, ਤੁਸੀਂ ਕਿਹਾ ਕਿ ਉੱਥੇ ਅਸੀਂ ਕੁਆਲਿਟੀ ਐਜੂਕੇਸ਼ਨ ਲੈਣ ਜਾਂਦੇ ਹਾਂ, ਹਜ਼ਾਰਾਂ ਦੀ ਬਜਾਏ ਲੱਖਾਂ ਰੁਪਏ ਖਰਚਦੇ ਹਾਂ।
ਐਜੂਕੇਸ਼ਨ।
ਲੇਕਿਨ ਇੱਕ ਗੱਲ ਤੇ ਅਸਲੀਅਤ ਹੈ ਨਾ, ਅਸੀਂ ਲੋਕ ਉੱਥੇ ਜਾਂਦੇ ਹਾਂ ਤੇ ਅਸੀਂ ਪੀਆਰ ਲੈਣ ਵਾਸਤੇ ਜਾਂਦੇ ਹਾਂ, ਪੜ੍ਹਨ ਵਾਸਤੇ ਅਸੀਂ ਨਹੀਂ ਜਾਂਦੇ ਉੱਥੇ, ਜਿਹੜੀ ਅਸਲੀਅਤ ਹੈ।
ਜੀ।
ਬਿਲਕੁਲ।
ਇਹ ਤੇ ਹੋਈ ਹੈ ਕਿ ਗਰੀਬ ਘਰਾਂ ਦੇ ਬੱਚੇ, ਜਿਨ੍ਹਾਂ ਨੂੰ ਇੱਥੇ ਕੰਮ ਨਹੀਂ ਮਿਲਦਾ, ਜਿਹੜੇ ਇੱਥੇ ਬੇਰੁਜ਼ਗਾਰ ਨੇ, ਮਾਂ-ਬਾਪ ਆਪਣਾ ਕਰਜ਼ਾ ਚੁੱਕ ਕੇ, ਮਕਾਨ ਵੇਚ ਕੇ, ਦੂਸਰਾ ਲੋਨ ਲੈ ਕੇ ਜਾਂ ਕਿਸੇ ਵੀ ਤਰੀਕੇ ਨਾਲ ਆਪਣੇ ਗਹਿਣੇ ਗੁਣੇ ਵੇਚ ਕੇ, ਪੈਸੇ ਇਕੱਠੇ ਕਰਕੇ, ਰਿਸ਼ਤੇਦਾਰਾਂ ਕੋਲ ਮੰਗ ਕੇ ਉੱਥੇ ਭੇਜਦੇ ਨੇ। ਉਹ ਇਸ ਕਰਕੇ ਨਹੀਂ ਭੇਜਦੇ ਕਿ ਸਾਡਾ ਬੱਚਾ ਪੜ੍ਹਨ ਜਾ ਰਿਹਾ, ਬੜੀ ਕਲੀਅਰ ਜਿਹੀ ਗੱਲ ਹੈ। ਉੱਥੇ ਇਹ ਹੁੰਦਾ ਕਿ ਸਾਡਾ ਬੱਚਾ ਜਾਏਗਾ, ਇਹ ਉੱਥੇ ਪੀਆਰ ਹੋ ਜਾਏਗਾ, ਉੱਥੋਂ ਇਹ ਪੈਸੇ ਕਮਾ ਕੇ ਸਾਨੂੰ ਭੇਜੇਗਾ, ਅਸੀਂ ਆਪਣੇ ਲੋਨ ਲਾਹ ਕੇ ਆਰਾਮ ਦੀ ਜ਼ਿੰਦਗੀ ਬਿਤਾ ਸਕਾਂਗੇ। ਕੀ ਇਹ ਪੋਸੀਬਲ ਹੈ?
ਜੀ ਸਰ, ਅੱਜ ਵੀ ਪੋਸੀਬਲ ਹੈ। ਅੱਜ ਵੀ ਬੱਚਾ ਜੇ ਕਾਬਿਲ ਹੈ, ਅੱਜ ਵੀ ਉਹਨੂੰ ਕੈਨੇਡਾ ਦੇ ਪੀਆਰ ਦੇ ਦਰਵਾਜ਼ੇ ਖੁੱਲੇ ਹੈ ਤੇ ਇੱਕ ਵੀ ਬੱਚਾ ਕੈਨੇਡਾ ਦਾ ਪੀਆਰ ਲੈਣ ਤੋਂ ਬਗੈਰ ਵਾਪਸ ਨਹੀਂ ਆਏਗਾ। ਇਹ ਕੈਨੇਡਾ ਦੀ ਅ, ਵਾਸਤੇ ਤੇ ਵੀਜ਼ਾ ਕੇਅਰ ਗਲੋਬਲ ਸਰਵਿਸ ਦਾਅਵਾ ਕਰਦੀ ਹੈ, ਜੇ ਬੱਚਾ ਕਾਬਿਲ ਹੈ, ਜੇ ਬੱਚੇ ਦੀ ਪੜ੍ਹਨ ਦੀ ਨੀਅਤ ਹੈ ਉੱਥੇ ਜਾ ਕੇ ਔਰ ਆਪਣੇ ਮਾਪੇ ਦਾ ਜੇ ਵਾਕਈ ਨਾਮ ਰੋਸ਼ਨ ਕਰਨਾ ਚਾਹੁੰਦਾ ਹੈ, ਤੇ ਉੱਥੇ ਦੀ ਜਿਹੜੀ- ਜਿਹੜੀ ਸਕਿਲਡ ਜਿਹੜੀ ਪੜ੍ਹਾਈ ਵਾਸਤੇ ਬੱਚਾ ਗਿਆ ਹੈ, ਉਸ ਪ੍ਰੋਸੈਸ ਨੂੰ ਜੇ ਕੈਨੇਡਾ ਦੇ ਵੱਲੋਂ, ਗਵਰਨਮੈਂਟ ਵੱਲੋਂ ਬਣਾਏ ਪ੍ਰੋਸੈਸ ਨੂੰ ਫੋਲੋ ਕਰੇਗਾ, ਤੇ ਮੇਰੇ ਹਿਸਾਬ ਨਾਲ ਅੱਜ ਤੱਕ ਇੱਕ ਵੀ ਬੱਚਾ ਵਾਪਸ ਨਹੀਂ ਆਇਆ ਇੰਨੇ ਸਾਲਾਂ ਦੇ ਵਿੱਚ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਨਹੀਂ ਆਏਗਾ।
ਤੁਹਾਡਾ ਮਤਲਬ ਇਹ ਹੈ ਵੀ ਜੇ ਬੱਚਾ ਕਾਬਿਲ ਹੈ ਤਾਂ ਉਹਨੂੰ ਵੀ ਪੀਆਰ ਮਿਲੇਗੀ?
ਸੌ ਪਰਸੈਂਟ ਸਰ।
ਤੁਸੀਂ ਮੈਨੂੰ ਦੱਸ ਸਕਦੇ ਵੀ ਇਹ ਅਗਰ ਅੱਜ ਦੀ ਡੇਟ ਵਿੱਚ ਜਾਣਾ ਹੋਵੇ ਤੇ ਕਿੰਨੇ ਕੁ ਪੈਸੇ ਲੱਗਦੇ ਨੇ ਤੇ ਕੀ ਸਿਸਟਮ ਹੈ, ਤੁਸੀਂ ਪੈਸੇ ਕਿਸ ਤਰ੍ਹਾਂ ਲੈਂਦੇ?
ਸਰ, ਪਹਿਲੀ ਗੱਲ ਤਾਂ ਬੱਚੇ ਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ ਕਿ ਵੀਜ਼ਾ ਕੇਅਰ ਗਲੋਬਲ ਸਰਵਿਸ ਲੈਂਦੀ ਹੈ ਸਾਰੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਰਹੀ ਗੱਲ ਜੀਆਈਸੀ ਦੀ, ਜੀਆਈਸੀ ਜਿਹੜਾ ਇੱਕ ਵੀਜ਼ਾ ਛੇ ਸੌ ਪੈਂਤੀ ਡਾਲਰ ਜੇ ਗਵਰਨਮੈਂਟ ਨੇ ਵਧਾਇਆ ਹੈ, ਉਹ ਦਸ ਇਅਰਸ ਬਾਅਦ ਵਧਾਇਆ ਹੈ ਤੇ ਦਸ ਸਾਲ ਦੇ ਵਿੱਚ ਦੇਖੋ ਮਹਿੰਗਾਈ ਜਿਹੜੀ ਹੈ ਉਹ ਆਲਮੋਸਟ ਕਿਹੜੀ ਵੀ ਕੰਟਰੀ ਦੇ ਵਿੱਚ ਡਬਲ ਹੋ ਗਈ ਹੈ ਤੇ ਉਹਨਾਂ ਦਸ ਹਜ਼ਾਰ ਦੋ ਸੌ ਡਾਲਰ ਤੋਂ ਸਿੱਧਾ ਵੀਜ਼ਾ ਛੇ ਸੌ ਪੈਂਤੀ ਡਾਲਰ ਕੀਤਾ ਹੈ। ਅਸੀਂ ਕਹਿੰਦੇ ਕਿ ਕੈਨੇਡਾ ਸਰਕਾਰ ਨੇ ਇੱਕ ਬੜਾ ਗਲਤ ਕਦਮ ਚੁੱਕਿਆ ਹੈ, ਪਰ ਮੈਂ ਕਹਿੰਦਾ ਬਹੁਤ ਵਧੀਆ ਕਦਮ ਚੁੱਕਿਆ ਹੈ ਕਿ ਦੇਖੋ, ਬੱਚਾ ਉੱਥੇ ਜਾਂਦਾ ਸੀਗਾ, ਉਹਨੂੰ ਜਾਂਦੇ ਸਾਰ ਹੀ, ਜਿਹੜਾ ਤੁਸੀਂ ਹੁਣੇ ਕਿਹਾ ਵੀ ਬੱਚੇ ਪੇਰੈਂਟਸ ਭੇਜਦੇ ਸੀ ਇਹ ਕਿ ਯਾਰ ਬੱਚਾ ਕੰਮ ਕਰੇਗਾ, ਉਹ ਸਾਨੂੰ ਪੈਸੇ ਦੇਗਾ। ਦੇਖੋ, ਬੱਚਾ ਆਪਾਂ ਜੋ ਜਾ ਰਿਹਾ, ਮਾਫ ਕਰਨਾ, ਬੱਚਾ ਕੋਈ ਸੁਪਰਮੈਨ ਨਹੀਂ ਹੈਗਾ। ਉੱਥੇ ਜਾਂਦੇ ਸਾਰ, ਜਿਹੜਾ ਬੱਚਾ ਇੱਥੇ ਆਪਾਂ ਪਾਣੀ ਗਲਾਸ ਹੀ ਚੁੱਕ ਕੇ ਨਹੀਂ ਪੀਂਦਾ, ਉਹ ਬੱਚਾ ਜਾਂਦੇ ਸਾਰ ਸੁਪਰਮੈਨ ਬਣ ਜਾਏਗਾ ਇੱਕ ਫਲਾਈਟ ਦੀ ਟਿਕਟ ਪਹੁੰਚਦੇ ਸਾਰ ਹੀ? ਕਦੀ ਪੋਸੀਬਲ ਨਹੀਂ ਹੁੰਦਾ, ਕਿਉਂਕਿ ਬੱਚੇ ਨੂੰ ਜਾਂਦੇ ਸਾਰ ਦੇਖੋ ਪੜ੍ਹਾਈ ਵੀ ਕਰਨੀ ਹੈ, ਆਪਣੇ ਰੂਟੀਨ ਕੰਮ ਵੀ ਕਰਨੇ ਹੈ, ਜੌਬ ਵੀ ਕਰਨੀ ਹੈ ਤੇ ਆਪਣਾ ਖਾਣਾ ਵੀ ਆਪ ਬਣਾਉਣਾ ਔਰ ਬਹੁਤ ਸਾਰੀ ਚੀਜ਼ਾਂ ਉਹਨੂੰ ਆਪ ਹੈਂਡਲ ਕਰਨੀ ਹੈ ਜਿਹੜੀ ਡੇਲੀ ਰੂਟੀਨ ਨਾਲ ਉਹਨੂੰ ਚੈਲੰਜ ਆਉਂਦੇ ਨੇ। ਤੇ ਮੇਰੇ ਹਿਸਾਬ ਨਾਲ ਜਿਹੜਾ ਬੱਚਾ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਨਾਲ ਉਹਨੂੰ ਅੱਠ ਹਜ਼ਾਰ ਡਾਲਰ ਤਾਂ ਉਹਨੂੰ ਜਾਂਦੇ ਸਾਰ ਹੀ ਉਹਨੂੰ ਵਾਪਸ ਮਿਲ ਜਾਂਦਾ ਹੈ ਔਰ ਬਾਕੀ ਪੈਸਾ ਉਹ ਬਾਰਾਂ ਹਜ਼ਾਰ ਡਾਲਰ ਸਮਥਿੰਗ, ਛੇ ਸੌ ਪੈਂਤੀ ਡਾਲਰ ਉਹਨੂੰ ਕਿਸ਼ਤਾਂ 'ਚ ਵਾਪਸ ਮਿਲ ਜਾਂਦਾ ਹੈਗਾ। ਤੇ ਮੇਰੇ ਹਿਸਾਬ ਨਾਲ
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜਾ ਜੀਆਈਸੀ ਹੈ, ਇਹ ਤੁਹਾਡੀ ਆਪਣੀ ਸਿਕਿਉਰਿਟੀ ਵਾਸਤੇ ਹੈ।
ਜੀ।
ਤੁਹਾਡੇ ਪੈਸੇ ਤੁਹਾਡੇ ਕੋਲ ਹੀ ਰਹਿਣੇ, ਗਵਰਨਮੈਂਟ ਨੇ ਨਹੀਂ ਲੈਣੇ।
ਤੁਹਾਡੇ ਗਵਰਨਮੈਂਟ ਨੇ ਲੈਣੇ। ਤੇ ਜੀ, ਔਰ ਤੇ ਜਿਹੜੀ ਫੀਸਾਂ ਦੀ ਗੱਲ ਕਰਦੇ ਹਾਂ ਆਪਾਂ ਜੀ, ਫੀਸਾਂ ਦੇ ਵਿੱਚ ਵੀ ਅਸੀਂ ਕੋਲ ਸਾਨੂੰ ਬਹੁਤ ਸਾਰੀ ਇੱਦਾਂ ਦੀ ਯੂਨੀਵਰਸਿਟੀਜ਼ ਨੇ, ਬਹੁਤ ਸਾਰੇ ਇੱਦਾਂ ਦੇ ਕਾਲਜਸ ਨੇ ਜਿਹੜੇ ਅੱਜ ਵੀ ਤਕਰੀਬਨ ਅੱਠ ਹਜ਼ਾਰ ਡਾਲਰ ਨਾਲ ਵੀ ਤੁਸੀਂ ਆਪਣੀ ਸਾਲ ਦੀ ਫੀਸ ਪੇ ਕਰਕੇ ਤੁਸੀਂ ਅੱਜ ਵੀ ਕੈਨੇਡਾ ਜਾਇਆ ਜਾ ਸਕਦਾ ਹੈਗਾ ਔਰ ਪੈਸੇ ਦੇ ਸਕਦੇ ਹੋ ਵੀਜ਼ਾ ਲੱਗਣ ਤੋਂ ਬਾਅਦ।
ਬਿਲਕੁਲ ਠੀਕ, ਤੁਹਾਡੇ ਪੈਸੇ ਤੁਹਾਨੂੰ ਵਾਪਸ ਆ ਜਾਣ। ਹੋਰ ਕਿਹੜੇ ਕਿਹੜੇ ਕੰਟਰੀ ਨੇ ਜਿੱਥੇ ਸਟੂਡੈਂਟ ਦਾ ਜਿਹੜਾ ਫਿਊਚਰ ਹੈ ਉਹ ਅਹ, ਤੁਹਾਨੂੰ ਬ੍ਰਾਈਟ ਲੱਗਦਾ ਹੈ?
ਜੇ ਆਪਾਂ ਗੱਲ ਕਰੀਏ ਯੂਕੇ ਦੇ ਵਿੱਚ, ਵੀਜ਼ਾ ਕੇਅਰ ਗਲੋਬਲ ਸਰਵਿਸ ਦੇ ਵਿੱਚ ਅੱਜ ਤੱਕ ਜਦ ਤੱਕ ਮੇਰਾ ਕੈਰੀਅਰ ਦੀ ਮੈਂ ਸ਼ੁਰੂਆਤ ਕੀਤੀ ਹੈ, ਮਾਫ ਕਰਨਾ, ਰੱਬ ਦੀ ਕਿਰਪਾ ਰਹੀ ਹੈ ਤੇ ਮੇਰਾ ਇੱਕ ਵੀ ਯੂਕੇ ਦਾ ਰਿਫਿਊਜ਼ਲ ਨਹੀਂ ਹੈ Student visa ਦੇ ਵਿੱਚ। ਔਰ ਵੀਜ਼ਾ ਕੇਅਰ ਗਲੋਬਲ ਹਰ ਬੱਚੇ ਨੂੰ ਸੌ ਪਰਸੈਂਟ ਵੀਜ਼ਾ ਨਾਲ ਨਵਾਜ਼ਿਆ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਇਦਾਂ ਹੀ ਅਸੀਂ ਸਰਵਿਸ ਦਿੰਦੇ ਰਹੀਏ ਤੇ ਸਾਰੇ ਬੱਚੇ ਉੱਥੇ ਸੈਟਲ ਨੇ। ਜਿਵੇਂ ਸਪਾਊਸ ਕੇਸਿਸ ਦੇ ਵਿੱਚ ਆਪਾਂ ਗੱਲ ਕਰੀਏ, ਸਪਾਊਸ ਕੇਸ ਕਹਿੰਦੇ ਬੰਦ ਹੋ ਗਏ ਹੈ।
ਅਸੀਂ ਕਹਿੰਦੇ ਹਾਂ ਕਿ ਅੱਜ ਵੀ ਸਪਾਊਸ ਕੇਸ ਬੱਚਾ ਜਾ ਸਕਦਾ ਹੈ, ਉਹ ਵੀ ਵਿਦਆਊਟ ਆਈਲਟਸ। ਜੇ ਤੁਹਾਡੇ ਪੰਜਾਹ ਪਰਸੈਂਟ ਮਾਰਕਸ ਵੀ ਹੈਗੇ ਹੈ, ਅੱਜ ਵੀ ਤੁਸੀਂ ਪਰਿਵਾਰ ਦੇ ਨਾਲ ਯੂਕੇ ਦੇ ਵਿੱਚ ਸਟੱਡੀ ਵੀਜ਼ਾ ਆਫਟਰ ਗ੍ਰੈਜੂਏਸ਼ਨ ਜਾ ਸਕਦੇ ਹੋ।
ਮੈਂ ਜਦੋਂ ਆਇਆ ਇੱਥੇ ਦੇਖਿਆ ਤੁਹਾਡਾ ਕਾਫੀ ਲੰਮਾ ਚੌੜਾ ਸਟਾਫ ਹੈ ਔਰ ਜੇ ਕੰਮ ਹੈ ਤਾਂ ਹੀ ਸਟਾਫ ਹੁੰਦਾ ਬੰਦੇ ਕੋਲ।
ਜੀ ਬਿਲਕੁਲ।
ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਜੇ। ਕੋਈ ਕਿਸੇ ਨਾਲ ਕੋਈ ਮਤਲਬ ਘਪਲੇਬਾਜ਼ੀ ਤਾਂ ਨਹੀਂ ਹੁੰਦੀ ਇੱਥੇ ਕਿਸੇ ਕਿਸਮ ਦੀ, ਜਾਂ ਕਿਸੇ ਨੂੰ ਪਰੇਸ਼ਾਨ ਤਾਂ ਨਹੀਂ ਕੀਤਾ ਜਾਂਦਾ, ਜਾਂ ਕੋਈ ਇਹੋ ਜਿਹੀ ਗੱਲ ਤਾਂ ਨਹੀਂ? ਵੈਸੇ ਤੇ ਸਟਾਫ ਤੋਂ ਨਜ਼ਰ ਆ ਗਿਆ ਵੀ ਕੰਮ ਤੁਹਾਡਾ ਕਾਫੀ ਵਧੀਆ ਹੈ, ਤੁਸੀਂ ਕਾਫੀ ਲੰਮਾ ਚੌੜਾ ਕੰਮ ਕਰ ਰਹੇ ਹੋ।
Sir, around more than ten years ਹੋ ਗਏ ਸਾਨੂੰ ਸਰਵਿਸ ਕਰਦੇ ਨੂੰ ਇਸੇ ਕੰਮ ਦੇ ਵਿੱਚ ਔਰ ਮੋਰ ਓਵਰ ਸਾਡਾ ਇੱਥੇ ਆਪਣਾ ਓਨ ਪ੍ਰੈਮਿਸਿਸ ਹੈ, ਅਸੀਂ ਰੈਂਟ ਤੇ ਨਹੀਂ ਬੈਠੇ ਕਿ ਅੱਜ ਬੈਠੇ ਆਵਾਂਗੇ। ਔਰ ਮੋਰ ਓਵਰ ਅਸੀਂ ਪੰਜਾਬ ਗਵਰਨਮੈਂਟ ਦੇ ਲਾਇਸੈਂਸ ਕੰਸਲਟੈਂਟ ਨੇ ਔਰ ਬਹੁਤ ਹੀ ਘੱਟ ਤਾਦਾਦ ਦੇ ਵਿੱਚ ਲਾਇਸੈਂਸ ਲੋਕਾਂ ਨੂੰ ਅਹ, ਮਿਲਿਆ ਹੈਗਾ ਜਿਹੜਾ ਇਸ ਆਪਣੀ ਸਰਵਿਸ ਦੇ ਸਕਦੇ ਹੈ। ਔਰ ਮੋਰ ਓਵਰ ਸਾਡੇ ਕੋਲ ਸਾਰੇ ਤਰ੍ਹਾਂ ਲਾਇਸੈਂਸ ਹੈਗੇ ਹੈ, ਗਵਰਨਮੈਂਟ ਦੇ ਸਾਰੀ ਅਥਾਰਟੀਜ਼ ਦੇ, ਲੋਕਲ ਅਥਾਰਟੀਜ਼ ਦੇ ਵੀ ਸਾਡੇ ਕੋਲ ਸਾਰੇ ਅਪਰੂਵਲਸ ਹੈਗੀਆਂ ਨੇ, ਜਿਹਦੇ ਕਰਕੇ ਬੱਚੇ ਨੂੰ ਡਰਨ ਦੀ ਕੋਈ ਲੋੜ ਨਹੀਂ। ਮੋਰ ਓਵਰ ਅਸੀਂ ਆਪਣਾ ਰੈਪੂਟੇਸ਼ਨ ਵਾਸਤੇ ਅਸੀਂ ਕਦੀ ਵੀ ਕਿਸੇ ਬੱਚੇ ਦਾ ਪੈਸਾ ਖਰਾਬ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰਦੇ, ਨਾ ਉਸ ਬੱਚੇ ਨੂੰ ਖਰਾਬ ਕਰਨ ਦੀ ਸੋਚ ਰੱਖਦੇ ਹਾਂ। ਉਹ ਸਾਡਾ ਬੱਚਾ ਹੀ ਸਾਡਾ ਬ੍ਰਾਂਡ ਐਂਬੈਸਡਰ ਹੈ, ਸਾਡਾ ਬੱਚਾ ਹੀ ਅੱਗੇ ਸਾਨੂੰ ਅੱਗੇ ਬਿਜ਼ਨਸ ਦਿੰਦਾ ਹੈ ਔਰ ਉਹਨਾਂ ਵਾਸਤੇ ਅਸੀਂ ਖਾਣਾ ਕਿ ਚਲੋ ਸਾਡਾ ਸਟਾਫ ਔਰ ਸਾਡੀ ਰੋਟੀ ਅੱਗੇ ਚੱਲਦੀ ਹੈ।
ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਤੁਸੀਂ Visitor visa ਵੀ ਕਰਦੇ ਹੋ, Canada ਦਾ ਵੀ, ਦੂਸਰਿਆਂ ਦਾ। ਅੱਜ ਕੱਲ੍ਹ ਇੱਕ ਬੜਾ ਸੋਸ਼ਲ ਮੀਡੀਆ ਤੇ ਘੁੰਮ ਰਿਹਾ ਕਿ ਜਿਹੜੇ ਵਿਜ਼ਟਰ ਇੱਥੋਂ ਵੀਜ਼ਾ ਲੈ ਕੇ ਜਾਂਦੇ ਨੇ, ਉਹਨਾਂ ਨੂੰ ਵੀ ਉੱਥੋਂ ਏਅਰਪੋਰਟ ਤੇ ਡਿਪੋਰਟ ਕਰਤਾ ਜਾਂਦਾ।
ਜੀ ਬਿਲਕੁਲ।
ਕੀ ਇਹ ਸੱਚ ਹੈ? ਜੇ ਸੱਚ ਹੈ ਤਾਂ ਇਹਦੇ ਚ ਕੀ ਮਤਲਬ ਕਿਉਂ ਹੈ, ਕਾਰਨ ਕੀ ਹੈ?
ਸਰ, ਦਾ ਸਭ ਤੋਂ ਵੱਡਾ ਕਾਰਨ ਖੁਦ ਲੋਕ ਆਪ ਨੇ। ਦੇਖੋ, ਸਭ ਤੋਂ ਪਹਿਲੀ ਗੱਲ ਹੈ, ਜਦੋਂ ਤੁਸੀਂ ਏਜੰਟ ਤੋਂ ਫਾਈਲ ਲਗਾ ਰਹੇ ਹੋ, ਉਸ ਚੀਜ਼ ਨੂੰ ਪੁੱਛਦੇ ਨਹੀਂ ਕਿ ਉਹ ਫਾਰਮ ਦੇ ਵਿੱਚ ਕੀ ਭਰਿਆ ਗਿਆ, ਸਾਡੀ ਇਨਫੋਰਮੇਸ਼ਨ ਕੀ ਦਿੱਤੀ ਹੈ। ਉਹ 'ਚ ਕਿਤੇ ਨਾ ਕਿਤੇ ਸਾਰੀ ਗਲਤੀ ਏਜੰਟ ਦੀ ਨਹੀਂ ਹੈ। ਤੁਸੀਂ ਡਾਕਟਰ ਨੂੰ ਦਵਾਈ ਲੈਣ ਜਾਂਦੇ ਹੋ, ਡਾਕਟਰ ਨੂੰ ਪੁੱਛਦੇ ਨਹੀਂ ਮੈਨੂੰ ਬਿਮਾਰੀ ਕੀ ਹੈ, ਤਾਂ ਉਹ ਗਲਤੀ ਡਾਕਟਰ ਦੀ ਨਹੀਂ ਹੈ, ਥੋੜੀ ਗਲਤੀ ਤੁਹਾਡੀ ਆਪਣੀ ਵੀ ਹੈ। ਵਾਈਸ ਵਰਸਾ, ਜਦੋਂ ਤੁਹਾਡਾ ਵੀਜ਼ਾ ਆਉਂਦਾ ਹੈ, ਆਪਾਂ ਵੀਜ਼ਾ ਲੈ ਕੇ, ਪਾਸਪੋਰਟ ਲੈ ਕੇ ਖੁਦ ਖੁਸ਼ੀ ਘਰ ਜਾ ਕੇ ਟਿਕਟਾਂ ਕਰਵਾ ਕੇ ਚਲੇ ਜਾਂਦੇ ਆ, ਤਾਂ ਫਿਰ ਕਦੀ ਵੀ ਹਾਸਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਯਾਰ ਤੂੰ ਮੇਰੀ ਫਾਈਲ 'ਚ ਲਗਾਇਆ ਕੀ ਹੈ, ਕਿਹੜੀ ਇਨਫੋਰਮੇਸ਼ਨ ਦੇ ਬੇਸ ਤੇ ਮੇਰਾ ਵੀਜ਼ਾ ਆਇਆ ਹੈ। ਜੋ ਉੱਥੇ ਇਨਫੋਰਮੇਸ਼ਨ ਜਾ ਕੇ ਮਿਸਮੈਚ ਹੁੰਦੀ ਹੈ, ਨੈਚੁਰਲ ਇਮੀਗ੍ਰੇਸ਼ਨ ਅਫਸਰ ਕੋਲ ਸਾਰੇ ਰਾਈਟਸ ਨੇ, ਜਦੋਂ ਉੱਥੇ ਜਾ ਕੇ ਇਨਫੋਰਮੇਸ਼ਨ ਮਿਸਮੈਚ ਹੁੰਦੀ ਹੈ, ਜੋ ਏਜੰਟ ਨੇ ਲਗਾਇਆ ਹੁੰਦਾ ਔਰ ਤੁਹਾਨੂੰ ਜੋ ਇਨਫੋਰਮੇਸ਼ਨ ਆਪਣੇ ਵਾਸਤੇ ਹੁੰਦੀ ਹੈ, ਉਹਦੀ ਬਹੁਤ ਵੱਡੀ ਉਹਦੇ 'ਚ ਡਿਫਰੈਂਸ ਹੁੰਦਾ ਹੈ, ਤੇ ਨੈਚੁਰਲ ਵੀਜ਼ਾ ਅਫਸਰ ਕੁਐਸਚਨ ਕਰਦਾ ਹੈ ਤੇ ਉਹ ਆਪਾਂ ਅਹ, ਉਹਦਾ ਆਨਸਰ ਨਹੀਂ ਕਰ ਪਾਉਂਦੇ ਤੇ ਉਹ 'ਚੋਂ ਵਾਪਸ ਆਉਣਾ ਪੈਂਦਾ ਆਪਾਂ ਨੂੰ।
ਸੋ ਦੋਸਤੋ, ਮੈਨੂੰ ਇਹ ਲੱਗਾ ਵੀ ਅੰਕੁਸ਼ ਜੀ ਇਹ ਦੱਸਣਾ ਚਾਹੁੰਦੇ ਨੇ ਕਿ ਜਦੋਂ ਤੁਸੀਂ ਫਾਈਲ ਲਗਾਉਂਦੇ ਹੋ, ਆਪਣੀ ਸਹੀ ਇਨਫੋਰਮੇਸ਼ਨ ਦਿਓ ਔਰ ਉਸ ਇਨਫੋਰਮੇਸ਼ਨ ਨੂੰ ਯਾਦ ਵੀ ਰੱਖੋ, ਕਿਉਂਕਿ ਜਿਹੜੀ ਤੁਸੀਂ ਜਦੋਂ ਉੱਥੇ ਲੈਂਡ ਕਰਨਾ ਹੈ ਤੇ ਤੁਹਾਨੂੰ ਉਸ ਇਨਫੋਰਮੇਸ਼ਨ ਨੂੰ ਦੁਬਾਰਾ ਰਿਪੀਟ ਕਰਨਾ ਪਏਗਾ, ਤੁਹਾਨੂੰ ਦੱਸਣਾ ਪਏਗਾ। ਅਗਰ ਉਹ ਮਿਸਮੈਚ ਕਰਦੀ ਹੈ ਤੇ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਇਸ ਗੱਲ ਦਾ ਖਾਸ ਖਿਆਲ ਰੱਖੋ। ਅੰਕੁਸ਼ ਜੀ, ਮੇਰਾ ਇੱਕ ਸਵਾਲ ਹੋਰ ਰਹੇਗਾ ਤੁਹਾਡੇ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਬੱਚਾ ਉੱਥੋਂ ਡਿਪੋਰਟ ਹੋ ਜਾਂਦਾ, ਮੰਨ ਲਓ ਕਿਸੇ ਵਜ੍ਹਾ ਕਰਕੇ, ਉਹਨੂੰ ਤੁਸੀਂ ਫਿਰ ਕਿਸ ਤਰ੍ਹਾਂ ਹੈਂਡਲ ਕਰਦੇ ਹੋ?
ਜੀ ਸਰ। ਜੀ। ਸਰ, ਉਹਦੇ 'ਚ ਸਭ ਤੋਂ ਮੇਨ ਗੱਲ ਆਉਂਦੀ ਹੈ ਕਿ ਉਹ ਕਿਸ ਬਿਹਾਫ ਤੇ ਡਿਪੋਰਟ ਹੋਇਆ, ਜਾਂ ਤਾਂ ਉਹ ਤਾਂ ਆਪਣੀ ਗਲਤੀ 'ਚ ਹੋਇਆ ਜਾਂ ਉਹ ਕੋਈ ਮਿਸਬਿਹੇਵ ਕਰਕੇ ਆਇਆ ਜਾਂ ਉਹ 'ਚ ਕੋਈ ਡਾਕੂਮੈਂਟ ਦੀ ਕਮੀ ਸੀਗੀ। ਬਹੁਤ ਸਾਰੇ ਕਾਰਨ ਹੈ ਸਰ ਬੱਚਾ ਡਿਪੋਰਟ ਹੁੰਦਾ, ਇਕੱਲਾ ਇੱਕ ਕਾਰਨ ਨਹੀਂ ਹੈਗਾ। ਕੋਈ ਡਿਪੋਰਟ ਹੋਣ ਦੇ ਬਹੁਤ ਸਾਰੇ ਕਾਰਨ ਹੁੰਦੇ ਆ। ਔਰ ਜੇ ਤਾਂ ਵੈਸੇ ਤਾਂ ਦੇਖੋ, ਅੱਜ ਤੱਕ ਪਰਮਾਤਮਾ ਦੀ ਕਿਰਪਾ ਰਹੀ ਹੈ, ਮੇਰਾ ਅੱਜ ਵੀ ਇੱਕ ਵੀ ਅੱਜ ਨਾ ਇੱਕ ਬੱਚਾ, ਨਾ ਕੋਈ ਟੂਰਿਸਟ ਵੀਜ਼ਾ ਦੇ ਵਿੱਚ, ਨਾ ਕੋਈ Visitor visa ਦੇ ਵਿੱਚ ਕੋਈ ਬੰਦਾ ਵਾਪਸ ਆਇਆ ਹੈ, ਕਿਉਂਕਿ ਅਸੀਂ ਪਹਿਲੀ ਗੱਲ ਤਾਂ ਜਦੋਂ ਫਾਈਲਿੰਗ ਕਰਦੇ ਹਾਂ, ਅਸੀਂ ਸਾਡੀ ਟੀਮ ਆਪ ਫਾਈਲ ਕਰਦੀ ਹੈ। ਇਵਨ ਬੱਚੇ ਨੂੰ ਫਾਈਲ ਲਾਉਣ ਤੋਂ ਪਹਿਲਾਂ ਉਹਨੂੰ ਫਾਈਲ ਚੈੱਕ ਕਰਵਾਈ ਜਾਂਦੀ ਹੈ, ਅਲੱਗ ਅਲੱਗ ਡਾਕੂਮੈਂਟ ਦੱਸਿਆ ਜਾਂਦਾ ਹੈ, ਤਾਂ ਕਿ ਉਹਨੂੰ ਸਾਰੀ ਇਨਫੋਰਮੇਸ਼ਨ ਦੀ ਜਾਣਕਾਰੀ ਪਹਿਲੇ ਹੋਵੇ। ਜੇ ਬਾਏ ਦਾ ਵੇ ਐਮਬੈਸੀ ਨੂੰ ਫੋਨ ਕਰਕੇ ਪੁੱਛ ਵੀ ਲਵੇ ਜਾਂ ਕਾਲ ਕਰਕੇ ਇੱਕ ਵਾਰੀ ਕਦੀ ਇੰਟਰਵਿਊ ਲੈ ਲੇ, ਤੇ ਬੱਚੇ ਨੂੰ ਸਾਰੀ ਚੀਜ਼ ਦੀ ਕਲੈਰਿਟੀ ਹੋਵੇ ਔਰ ਬੱਚਾ ਬਿਨਾਂ ਡਰੇ, ਨਿਡਰ ਹੋ ਕੇ ਬੱਚਾ ਇੰਟਰਵਿਊ ਦਾ ਜਵਾਬ ਦੇ ਸਕਦਾ ਹੈ, ਆਪਣਾ ਵੀਜ਼ਾ ਹਾਸਲ ਕਰ ਸਕਦਾ ਹੈ।
ਇੱਕ ਗੱਲ ਹੋਰ ਕਲੀਅਰ ਕਰ ਦਿਓ ਕਿ ਜਿਹੜਾ Student visa ਹੈ, ਉਹਦੇ ਵਾਸਤੇ ਕੀ ਕੀ ਰਿਕੁਆਇਰਮੈਂਟ ਹੈ ਤੇ ਜਿਹੜਾ ਤੁਹਾਡਾ Visitor visa, ਉਹਦੇ ਵਾਸਤੇ ਕੀ ਕੀ ਰਿਕੁਆਇਰਮੈਂਟ ਹੈ, ਅਲੱਗ-ਅਲੱਗ ਕਰਕੇ ਮੈਨੂੰ ਦੱਸ।
ਜੇ ਆਪਾਂ ਸਟੱਡੀ ਵੀਜ਼ਾ ਦੀ ਗੱਲ ਕਰੀਏ, ਕੋਈ ਵੀ ਕੰਟਰੀ ਦੀ ਗੱਲ ਕਰਦੇ ਹਾਂ ਆਪਾਂ, ਸਿਰਫ ਆਪਾਂ ਨੂੰ passport the first and last page the copy ਚਾਹੀਦੀ ਹੈ, ਤੁਹਾਡੀ ਕੁਆਲੀਫਿਕੇਸ਼ਨ ਪ੍ਰੂਫ ਚਾਹੀਦੀ ਹੈ, tenth, plus two ਜਾਂ ਤੁਹਾਡੇ ਗ੍ਰੈਜੂਏਸ਼ਨ ਹੈ ਜਾਂ ਮਾਸਟਰਸ ਹੈਗੀ ਹੈ, ਤੇ ਪਲੱਸ ਤੁਹਾਡਾ ਆਈਲੈਟਸ, ਪੀਟੀਈ, ਟੋਇਫਲ ਜਾਂ ਡਿਊਲਿੰਗੋ ਕੁਝ ਵੀ ਤੁਸੀਂ ਕੀਤਾ ਹੋਇਆ ਹੈ ਇੰਗਲਿਸ਼ ਸਕੋਰ ਨੂੰ ਲੈ ਕੇ, ਜਾਂ ਤੁਹਾਡਾ ਵਿਦਆਊਟ ਆਈਲੈਟਸ ਜਾ ਰਹੇ ਹੋ ਤਾਂ ਫਿਰ ਤੁਹਾਨੂੰ ਵੇਵਰ ਹੈ, ਤੁਸੀਂ ਤੁਹਾਨੂੰ ਆਈਲੈਟਸ ਦੇਣ ਦੀ ਲੋੜ ਨਹੀਂ। ਤੇ ਪਲੱਸ ਤੁਹਾਡਾ ਕੋਈ ਗੈਪ ਹੈ ਤਾਂ ਉਹਦਾ ਐਕਸਪੀਰੀਅੰਸ, ਜੇ ਤੁਸੀਂ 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 ਕੰਮ ਕੀਤਾ ਹੈ, ਉਹਦਾ ਐਕਸਪੀਰੀਅੰਸ ਡਾਕੂਮੈਂਟ ਤੁਸੀਂ ਪ੍ਰੋਵਾਈਡ ਕਰੋ, ਅਸੀਂ ਤੁਹਾਡਾ ਵੀਜ਼ਾ ਫਾਈਲ ਕਰ ਸਕਦੇ ਹਾਂ ਕਿਸੇ ਵੀ ਕੰਟਰੀ ਨੂੰ ਲੈ ਕੇ ਸਟੱਡੀ ਵੀਜ਼ਾ। ਹੁਣ ਆ ਜਾਓ Visitor visa ਜਾਂ Tourist visa ਦੀ ਗੱਲ ਕਰੀਏ, ਉਹ 'ਚ ਤੁਹਾਡੇ ਦੋ ਤੋਂ ਤਿੰਨ ਸਾਲ ਦੇ ਫਾਈਨੈਂਸ਼ੀਅਲ ਚਾਹੀਦੇ, ਸਫੀਸ਼ੀਐਂਟ ਹੁੰਦੇ ਵੀਜ਼ਾ ਫਾਈਲ ਕਰਨ ਵਾਸਤੇ।
ਮੰਨ ਲਓ ਮੈਂ ਰਿਟਾਇਰਡ ਹਾਂ, ਮੇਰੇ ਬੱਚੇ ਉੱਥੇ, ਮੈਂ ਆਪਣੇ ਬੱਚਿਆਂ ਨੂੰ ਮਿਲਣਾ ਚਾਹੁੰਦਾ ਤੇ ਮੈਨੂੰ ਕਿਸ ਤਰ੍ਹਾਂ ਵੀਜ਼ਾ ਮਿਲੇਗਾ?
ਸਰ, ਤੁਹਾਡੇ ਤੁਸੀਂ ਰਿਟਰਨ ਭਰਦੇ ਹੋਏਗੇ ਜਾਂ ਤੁਹਾਡਾ ਫਾਰਮ ਸੋਲਾਂ ਆਉਂਦਾ ਹੋਏਗਾ, ਪੈਨਸ਼ਨ ਜੋ ਆ ਰਹੀ ਹੈ, ਪਲੱਸ ਤੁਹਾਡਾ ਪੈਨਸ਼ਨ ਪੇ ਆਰਡਰ ਹੋਏਗਾ ਜਿਹਦੇ ਬੇਸ ਤੇ ਤੁਹਾਨੂੰ ਪੈਨਸ਼ਨ ਮਿਲ ਰਹੀ ਜਦੋਂ ਤੁਸੀਂ ਰਿਟਾਇਰ ਹੋਏ ਸੀਗੇ, ਤੇ ਪਲੱਸ ਤੁਹਾਡਾ ਕੁਝ ਐਫਡੀਆਰਸ ਹੋਣਗੀਆਂ, ਤੁਹਾਡੀ ਆਪਣੀ ਪਰਸਨਲ ਸੇਵਿੰਗਸ ਹੋਣਗੀਆਂ, ਉਹਦੀ ਛੇ ਮਹੀਨੇ ਦੀ ਬੈਂਕਿੰਗ ਸਟੇਟਮੈਂਟ ਦੇ ਸਕਦੇ ਹੋ, ਪਲੱਸ ਬੈਲੈਂਸ ਸਰਟੀਫਿਕੇਟ ਦੇ ਸਕਦੇ ਹੋ। ਕੋਈ ਤੁਹਾਡੀ ਇੰਸ਼ੋਰੈਂਸ ਚੱਲ ਰਹੀ ਹੈ, ਉਹਦੀ ਸਰੈਂਡਰ ਵੈਲਿਊ ਸਟੇਟਮੈਂਟ ਦੇ ਸਕਦੇ ਹੋ, ਜਾਂ ਕੋਈ ਮਿਊਚੁਅਲ ਫੰਡ ਜਾਂ ਸ਼ੇਅਰਸ ਲਿੱਤੇ ਹੋਏ ਹੈ ਤਾਂ ਉਹ ਵੀ ਦੇ ਸਕਦੇ ਹੋ, ਜਾਂ ਕੋਈ ਪੀਪੀਐਫ ਹੈਗਾ ਤਾਂ ਉਹ ਵੀ ਦਿਖਾ ਸਕਦੇ ਹੋ, ਤੇ ਕੋਈ ਪ੍ਰਾਪਰਟੀ ਡਾਕੂਮੈਂਟ ਹੈਗਾ ਜਾਂ ਤੁਹਾਡੇ ਕੋਲ ਆਪਣੀ ਕੋਈ ਪ੍ਰਾਪਰਟੀਆਂ ਹੈਗੀਆਂ, ਉਹ ਤੁਸੀਂ ਨਾਲ ਲਗਾ ਸਕਦੇ ਹੋ to prove that I am well off here and in my home country। ਔਰ ਤੁਹਾਡੇ ਨਾਲ ਸੀਏ ਰਿਪੋਰਟ ਲਗਾ ਕੇ ਤੁਸੀਂ ਉਸ ਨੂੰ ਇੱਕ ਵੇਰਵਾ ਦੇ ਕੇ ਬਣਾ ਸਕਦੇ ਹੋ, ਉਹਨੂੰ ਇੱਕ ਕੰਕਲੂਜਨ ਦੇ ਸਕਦੇ ਹੋ, ਤੁਹਾਡੀ ਵੀਜ਼ਾ ਅਫਸਰ ਵਾਸਤੇ ਆਸਾਨੀ ਹੋ ਜਾਏ ਤਾਂ ਕਿ ਤੁਹਾਨੂੰ ਵੀਜ਼ਾ ਦੇਣ ਵਾਸਤੇ।
ਸੋ ਦੋਸਤੋ, ਮੈਂ ਕਾਫੀ ਸਵਾਲ ਪੁੱਛੇ ਜਿਨ੍ਹਾਂ ਦੇ ਜਵਾਬ ਤੁਸੀਂ ਅੰਕੁਸ਼ ਸਾਹਨੀ ਜੀ ਦੇ ਮੂੰਹੋਂ ਸੁਣ ਲਏ ਨੇ। ਅਗਰ ਤੁਹਾਡੇ ਕੋਲ ਹੋਰ ਸਵਾਲ ਹੈਗੇ ਨੇ ਤੇ ਤੁਸੀਂ ਥੱਲੇ ਆਪਣੇ ਕਮੈਂਟਸ ਵਿੱਚ ਲਿਖ ਸਕਦੇ ਹੋ, ਤੁਹਾਨੂੰ ਹਰ ਸਵਾਲ ਦਾ ਜਵਾਬ ਦਿੱਤਾ ਜਾਏਗਾ। ਅਗਰ ਤੁਸੀਂ ਇਹਨਾਂ ਨੂੰ ਮਿਲਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਆ ਕੇ ਮਿਲੋ, VisaCareGlobal, Nakodar Road, Very good.
Opposite H P petrol pump ਦੇ ਬਿਲਕੁਲ ਸਾਹਮਣੇ ਆਫਿਸ ਹੈ ਔਰ ਅਸੀਂ ਅਰਾਊਂਡ ਸੱਤ ਅੱਠ ਸਾਲਾਂ ਤੋਂ ਇੱਥੇ ਇਸੇ ਪ੍ਰੈਮਿਸਿਸ ਦੇ ਵਿੱਚ ਲੋਕਾਂ ਨੂੰ ਸੇਵਾ ਦੇ ਰਹੇ ਹਾਂ।
ਇਹਨਾਂ ਦਾ ਪੂਰਾ ਐਡਰੈਸ ਔਰ ਨੰਬਰ ਇਹ ਨਾਲ ਥੱਲੇ ਫਲੈਸ਼ ਹੋ ਜਾਣਗੇ। ਤੁਸੀਂ ਇਹਨਾਂ ਨਾਲ ਫੋਨ ਤੇ ਵੀ ਰਾਬਤਾ ਕਰ ਸਕਦੇ ਹੋ, ਜਦੋਂ ਵੀ ਤੁਸੀਂ ਚਾਹੋ ਇਹਨਾਂ ਕੋਲ ਆ ਸਕਦੇ ਹੋ, ਸਲਾਹ ਲੈ ਸਕਦੇ ਹੋ। ਔਰ ਮੈਂ ਤੁਹਾਨੂੰ ਅੱਜ ਆਪਣਾ ਐਕਸਪੀਰੀਅੰਸ ਦੱਸਦਾ ਕਿ ਮੈਂ ਇਹਨਾਂ ਨਾਲ ਵਾਕਫ ਹੀ ਮੈਂ ਵੀਜ਼ੇ ਦੇ ਥਰੂ ਹੋਇਆ। ਮੇਰੇ ਬ੍ਰਦਰ ਦਾ ਵੀਜ਼ਾ ਰਿਫਿਊਜ਼ ਹੋ ਗਿਆ ਸੀ, ਦੋ ਤਿੰਨ ਜਗ੍ਹਾ ਤੇ ਅਸੀਂ ਗਏ, ਨਹੀਂ ਗੱਲ ਬਣੀ। ਅੰਕੁਸ਼ ਸਾਹਨੀ ਜੀ ਕੋਲ ਆਏ ਸੀ, ਇਹਨਾਂ ਨੇ ਗਰੰਟੀ ਲਈ ਸੀ ਕਿ ਮੈਂ ਵੀਜ਼ਾ ਲਵਾ ਕੇ ਦਿਆਂਗਾ ਔਰ ਮੇਰਾ ਬ੍ਰਦਰ ਦੋ ਤਿੰਨ ਵਾਰੀ Canada ਵੀ ਜਾ ਆਇਆ। ਸੋ ਮੈਂ ਤੁਹਾਨੂੰ ਰਿਕਮੈਂਡ ਕਰਾਂਗਾ ਕਿ ਤੁਸੀਂ ਕਿਤੇ ਵੀ ਹੋਰ ਜਾਣ ਤੋਂ ਪਹਿਲੇ ਇੱਕ ਵਾਰੀ ਇਹਨਾਂ ਨੂੰ ਜ਼ਰੂਰ ਮਿਲੋ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਬਹੁਤ ਬਹੁਤ ਸ਼ੁਕਰੀਆ।